ਅਸੀਂ ਆਪਣੇ ਚੈਨਲ ਉੱਪਰ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ। ਵੀਡੀਓ ਦੇ ਲਾਸਟ ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ। ਹਰੇਕ ਵੀਡੀਓ, ਜਿੰਨੀਆਂ ਵੀ ਇਹਦੇ ਵਿੱਚ ਵੀਡੀਓ ਆਉਣਗੀਆਂ, ਹੇਠਾਂ ਲਾਲ ਪੱਟੀ 'ਚ। ਤੇ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਸਭ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਡੇ ਕੋਲ ਰਿਸ਼ਤੇ ਪਹੁੰਚਦੇ ਰਹਿਣ। ਪ੍ਰੋਫਾਈਲ ਨੰਬਰ MB 1395, ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਹੈ ਜੀ। ਡੇਟ ਆਫ ਬਰਥ 1991 ਦਾ ਤੇ ਕੰਮ 10 ਸਾਲ ਤੋਂ ਦੋਵੇਂ ਭਰਾ ਮਨੀਲਾ ਵਿੱਚ ਆਪਣਾ ਕਾਰੋਬਾਰ ਆ। 5 ਕਿੱਲੇ ਜ਼ਮੀਨ ਆ, 2.5 2.5 ਕਿੱਲੇ ਜ਼ਮੀਨ ਆਉਂਦੀ ਹੈ। ਘਰ ਵਾਲੇ ਦੀ ਅਟੈਕ ਕਰਕੇ ਡੈਥ ਹੋ ਗਈ ਸੀ ਤੇ ਕੁੜੀ ਭਾਵੇਂ ਤਲਾਕਸ਼ੁਦਾ ਹੋਵੇ ਜਾਂ ਲੋੜਵੰਦ ਪਰਿਵਾਰ ਦੀ ਹੋਵੇ, ਮਨੀਲਾ ਲੈ ਕੇ ਜਾਣਾ ਵਿਆਹ ਤੋਂ ਬਾਅਦ। ਲਾਲ ਪੱਟੀ 'ਚ ਹੇਠਾਂ ਜੋ ਨੰਬਰ ਆਇਆ, ਇਹ ਪਰਿਵਾਰ ਦਾ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਪ੍ਰੋਫਾਈਲ ਨੰਬਰ MB 1396, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਡਿਪਲੋਮਾ CSC ਦੇ ਵਿੱਚ ਕੀਤੀ ਹੋਈ ਹੈ। ਦੋ ਭੈਣਾਂ, ਇੱਕ USA, ਇੱਕ Canada ਵਿਆਹੀਆਂ ਹੋਈਆਂ ਨੇ। ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 3/9/96 ਦਾ ਜੀ। 12 ਤੋਂ 15 ਲੱਖ ਐਨੂਅਲ ਦਾ ਜਿਹੜਾ ਪੈਕੇਜ ਹੈ ਇਹਨਾਂ ਦਾ। Urban and rural property in Moga, well educated ਜੱਟ ਸਿੱਖ ਗਰਲ ਚਾਹੀਦੀ ਹੈ ਜੀ, ਵੈਜੀਟੇਰੀਅਨ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਆਪਣੇ ਰਿਸ਼ਤੇ ਦੀ ਡਾਇਰੈਕਟ ਗੱਲ ਕਰ ਸਕਦੇ ਹੋ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ। WhatsApp ਤੇ ਹੈਲੋ ਲਿਖ ਕੇ ਭੇਜ ਦਿਓ ਜਿਨ੍ਹਾਂ ਨੇ ਐਡ ਪਾਉਣੀ ਹੈ। ਪ੍ਰੋਫਾਈਲ ਨੰਬਰ MB 1397, ਨਾਮ ਸਿੰਘ, ਪਤਾ Barnala ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ ਹੈ, ਗੋਤ ਧਾਲੀਵਾਲ ਹੈ ਜੀ। ਡੇਟ ਆਫ ਬਰਥ 1993 ਦਾ ਹੈ। ਕੰਮ 6 ਕਿੱਲੇ ਜ਼ਮੀਨ ਆ, ਮੁੰਡਾ ਵੈਸ਼ਨੂੰ ਆ, 3-3 ਕਿੱਲੇ ਆਉਂਦੇ ਹੈਗੇ। ਪੜ੍ਹੀ ਲਿਖੀ ਘਰੇਲੂ ਜਾਂ ਬਾਹਰਲੇ ਵਿਦੇਸ਼ੀ ਕੁੜੀ ਦਾ ਰਿਸ਼ਤਾ ਚਾਹੀਦਾ। ਤੇ ਪਰਿਵਾਰ ਦਾ ਨੰਬਰ ਜਿਹੜਾ ਲਾਲ ਪੱਟੀ ਦੇ ਵਿੱਚ ਆ ਗਿਆ 98 ਵਾਲਾ, ਇਹਦੇ 'ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਪੀਲੀ ਪੱਟੀ ਸਾਡਾ ਹੇਠਾਂ ਨੰਬਰ ਹੈ, WhatsApp ਤੇ ਹੈਲੋ ਲਿਖ ਕੇ ਜ਼ਰੂਰ ਭੇਜ ਦਿਓ। ਪ੍ਰੋਫਾਈਲ ਨੰਬਰ MB 1398, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਗ੍ਰੈਜੂਏਟਡ ਹੈ ਜੀ ਮੁੰਡਾ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, 6 ਫੁੱਟ ਕੱਦ ਹੈ ਜੀ ਤੇ ਜਿਹੜਾ ਕਾਸਟ ਜੱਟ ਸਿੱਖ ਹੈ, ਗੋਤ ਇਹਨਾਂ ਦਾ ਗਿੱਲ ਹੈ ਜੀ। ਡੇਟ ਆਫ ਬਰਥ 22 ਸਾਲ ਦੀ ਉਮਰ ਹੈ ਮੁੰਡੇ ਦੀ। ਕੰਮ 5 ਕਿੱਲੇ ਜ਼ਮੀਨ ਹੈ ਜੀ। ਤੇ ਜਿਹੜੀ ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਸਰਕਾਰੀ ਜੋਬ ਜਾਂ ਘਰੇਲੂ ਵਧੀਆ ਪਰਿਵਾਰ ਦੀ ਕੁੜੀ ਚਾਹੀਦੀ ਹੈ। ਤੇ ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਆ ਚੁੱਕਿਆ 78 ਵਾਲਾ, ਇਹਨਾਂ ਨਾਲ ਡਾਇਰੈਕਟ ਗੱਲ ਕਰੋ ਰਿਸ਼ਤੇ ਬਾਰੇ। ਤੇ ਬਾਕੀ ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1399, ਨਾਮ ਸਿੰਘ, ਪਤਾ Ludhiana ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਹੈ ਜਿਹੜੀ ਪਲੱਸ 2 ਨਾਲ ITI diploma ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੰਪਨੀ ਮੈਨੇਜਰ ਹੈ। ਕੱਦ 5 ਫੁੱਟ 9 ਇੰਚ ਹੈ ਜੀ। ਕਾਸਟ ਛੀਂਬੇ ਆ, ਗੋਤ ਬੇਦੀ ਹੈ ਇਹਨਾਂ ਦਾ। ਡੇਟ ਆਫ ਬਰਥ 15/4/91 ਦੀ ਹੈ ਜੀ।
ਬਿਲਡਿੰਗ ਲਾਈਨ ਇੰਜੀਨੀਅਰਿੰਗ ਹੈ, East Africa, Kenya, Nairobi time, part time photography ਕਰਦੇ, ਪੜ੍ਹੀ ਲਿਖੀ ਸੁੰਦਰ ਕੁੜੀ 5 ਫੁੱਟ ਤੋਂ 6 ਇੰਚ ਤੋਂ 7 ਇੰਚ ਦੇ ਵਿੱਚ ਚਾਹੀਦਾ। ਲਾਲ ਪੱਟੀ 'ਚ ਦੋ ਨੰਬਰ ਦਿੱਤੇ ਹੋਏ, ਇੱਕ ਬਾਹਰਲਾ, ਇੱਕ ਇੰਡੀਅਨ, ਡਾਇਰੈਕਟ ਤੁਸੀਂ ਗੱਲ ਕਰੋ। ਪ੍ਰੋਫਾਈਲ ਨੰਬਰ MB 1400, ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਇੰਜੀਨੀਅਰਿੰਗ ਕੀਤੀ ਹੋਈ ਹੈ ਤੇ ਜਿਹੜੀ ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ ਇਹ। ਤੇ ਕੱਦ ਆ ਜਿਹੜਾ 5 ਫੁੱਟ ਇਹਨਾਂ ਦਾ 6 ਇੰਚ ਹੈ ਤੇ ਕਾਸਟ ਜੱਟ ਸਿੱਖ, ਗੋਤ ਇਹਨਾਂ ਦਾ ਚੀਮਾ ਜੀ। ਡੇਟ ਆਫ ਬਰਥ 21/11/96 ਦੀ ਹੈ ਤੇ ਕੰਮ ਜਿਹੜਾ ਮੁੰਡਾ Canada ਸਟੱਡੀ ਵੀਜ਼ੇ 'ਤੇ ਹੈ, 2 ਕਿੱਲੇ ਜ਼ਮੀਨ ਹੈ ਤੇ ਦੁਕਾਨਾਂ ਨੇ ਆਪਦੀਆਂ। ਕੁੜੀ ਦੇ ਮਾਤਾ ਪਿਤਾ Canada ਹੋਣ, ਕੁੜੀ ਕਿਸੇ ਕਾਰਨ ਇੰਡੀਆ ਰਹਿ ਗਈ ਹੋਵੇ, ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਲਾਲ ਪੱਟੀ 'ਚ 94 ਵਾਲਾ ਪਰਿਵਾਰ ਦਾ ਨੰਬਰ ਹੈ। ਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਨੰਬਰ ਦਿੱਤਾ ਹੋਇਆ ਸੀਗਾ 91700।